ਭਾਈ ਗੁਰਜੀਕਾ ਖਾਲਸਾ ਭਾਈ ਦੇ ਨਿਪਤੇ ਅਸੀਂ ਇਸ ਵਕਤ ਸਾਰੇ ਭਰਾ 40 ਹਸਪੀਟਲ ਦੇ ਵਿੱਚ ਖੜੇ ਆ ਜੀ ਸਾਰੇ ਜਿਹੜੇ ਜਾਣਦੇ ਹੋ ਕਿ ਰਾਜੀਵ ਸਾਡਾ ਭਰਾ ਯੋਧਿਆਂ ਨੂੰ ਜਿਹੜੀ ਜੰਗ ਲੜ ਰਿਹਾ ਹੈ ਇਸ ਜੰਗ ਦੇ ਵਿੱਚ ਤੁਹਾਡੀਆਂ ਬਹੁਤ ਦੁਆਵਾਂ ਬਹੁਤ ਦਿਨਾਂ ਤੋਂ ਜਿਤਨ ਤੋਂ ਇਹ ਇਨਸੀਡੈਂਟ ਵਾਪਰੇ ਸਾਰੇ ਜਿਹੜੇ ਅਰਦਾਸਾਂ ਕਰ ਰਹੇ ਆ ਅੱਜ ਅਸੀਂ ਤੁਹਾਡੇ ਚਰਮੇ ਚ ਸਾਰੇ ਭਰਾ ਇਹ ਬੇਨਤੀ ਕਰਨ ਲੱਗੇ ਆ ਕਿ ਅੱਜ ਦੀ ਰਾਤ ਹੈ ਜਿਹੜੀ ਉਹ ਬਹੁਤ ਸਰਟਲੀ ਜ਼ਰੂਰੀ ਹੈ ਤੁਸੀਂ ਸਾਰੇ ਜਣੇ ਜਿੱਥੇ-ਜਿੱਥੇ ਵੀ ਜਿਹੜੇ-ਜਿਹੜੇ ਮੁਰਸ਼ਿਦ ਮੁਤਿਆਉਂਦੇ ਆਉਣੇ ਹੋ ਸੰਗਤ ਰੂਪ ਦੇ ਵਿੱਚ ਅਰਦਾਸ ਕਰੋ ਕਿ ਵੀਰੇ ਨੂੰ ਜਲਦ ਤੋਂ ਜਲਦ ਸੇਹਦਿਆਬ ਕਰੇ ਪਰਮਾਤਮਾ ਜਲਦ ਤੋਂ ਜਲਦ ਵੀਰੇ ਨੂੰ ਕੀਤੇ ਹਾਂਜੀ ਸੋ ਸੰਗਤ ਰੂਪੀ ਅਰਦਾਸ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ ਸੋ ਮਹਾਰਾਜ ਨੇ ਮਤਲਬ ਇਹ ਗੱਲ ਆਪਾਂ ਨੂੰ ਦੱਸੀ ਆ ਹਮੇਸ਼ਾ ਹੀ ਹੈ ਨਾ ਤੇ ਸੋ ਅਰਦਾਸ ਚੜ੍ਹਦੀ ਕਲਾ ਦੀ ਆਪ ਤੇ ਆਪ ਦੇ ਘਰਾਂ ਦੇ ਜਿੱਥੇ-ਜਿੱਥੇ ਵੀ ਬੈਠੇ ਹੋ ਜਿੱਤੇ ਜਿੱਤੇ ਵੀ ਜਿਹੜਾ ਵੀ ਕਾਰਜ ਕਰ ਰਹੇ ਹਾਂ ਵਿਦੇਸ਼ਾਂ ਦੇ ਵਾਸਤੇ ਉਹਨਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਚੜ੍ਹਦੀ ਕਲਾ ਦੀ ਅਰਦਾਸ ਤੁਸੀਂ ਰਾਜਵੀਰ ਸਾਡੇ ਭਰਾ ਦੇ ਨਾਲ ਲੈ ਕੇ ਅੱਜ ਤੁਹਾਡੀਆਂ ਦੁਆਵਾਂ ਤੇ ਤੁਹਾਡੀਆਂ ਅਰਦਾਸਾਂ ਦਾ ਅਸਰ ਹੈ ਕਿ ਵੀਰਾ ਬਹੁਤ ਚੜ੍ਹਦੀ ਕਲਾਜ ਹੈ ਅੱਗੇ ਵੀ ਤੁਸੀਂ ਸਾਰੇ ਜਣੇ ਅਰਦਾਸ ਕਰੋ ਮਹਾਰਾਜ ਦੇ ਚਰਨਾਂ ਵਿੱਚ ਕਿ ਜਲਦ ਤੋਂ ਜਲਦ ਠੀਕ ਹੋ ਕੇ ਸਾਡਾ ਭਰਾ ਸਾਡੇ ਵਿੱਚ ਆਵੇ ਤੁਹਾਡੇ ਵਿੱਚ ਆਵੇ ਬਹੁਤ ਮਿਹਰਬਾਨੀ ਧੰਨਵਾਦ ਗੁਰਜੀਤ ਕਾਲਪਾ ਸਾਹਿਬ ਜੀ ਕਾਲਪਾ ਸਾਹਿਬ ਜੀ ਕੀ ਹਾਲ ਹੈ